ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਿਲੋਂ ਧੰਨਵਾਦੀ ਹਾਂ ਜੀ ਉਹਨਾਂ ਦੀ ਜਿਨ੍ਹਾਂ ਨੇ ਮੇਰੀ ਚੈਨਲ ਨੂੰ ਸਬਸਕ੍ਰਾਈਬ ਕੀਤਾ, ਲਾਈਕ ਕੀਤਾ, ਸ਼ੇਅਰ ਕੀਤਾ ਤੇ ਕਮੈਂਟ ਕੀਤਾ ਜੀ। ਬਹੁਤ ਧੰਨਵਾਦੀ ਹਾਂ ਜੀ। ਤੇ ਅੱਜ ਮੈਂ ਆਪਣੀ ਜ਼ਿੰਦਗੀ ਦਾ ਇੱਕ ਸੱਚ ਬੋਲਣ ਜਾ ਰਹੀ ਹਾਂ ਜੀ, ਜੋ ਕਿ ਪਤਾ ਨਹੀਂ ਜੀ ਕਈਆਂ ਨੂੰ ਬੁਰਾ ਲੱਗੇਗਾ ਤੇ ਪਤਾ ਨਹੀਂ ਜੀ, ਚਲੋ ਜੋ ਵੀ ਹੋਇਆ, ਤੇ ਤੁਸੀਂ ਆਪਣਾ ਓਪੀਨੀਅਨ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਸ਼ੇਅਰ ਕਰ ਸਕਦੇ ਹੋ ਜੀ। ਤੇ ਬਾਕੀ ਜੋ ਵੀ ਤੁਹਾਨੂੰ ਵੀਡੀਓ ਦੇ ਵਿੱਚ ਲੱਗਿਆ, ਜਾਂ ਮੈਂ ਗਲਤ ਬੋਲੀ ਜਾਂ ਕੁਝ ਵੀ, ਤਾਂ ਤੁਸੀਂ ਉਹ ਤੁਸੀਂ ਆਪਣਾ ਓਪੀਨੀਅਨ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਧੀਆਂ ਨੂੰ ਕਹੂੰਗੀ, ਜਿਹੜੀਆਂ ਬੇਟੀਆਂ ਆਪਣੀਆਂ ਸੋਸ਼ਲ ਮੀਡੀਆ ਤੇ ਨੇ ਜੀ, ਥੋੜਾ ਜਿਹਾ ਉਹਨਾਂ ਨੂੰ ਮਾਂ-ਬਾਪ ਨੂੰ ਚਾਹੀਦਾ ਹੈ ਜੀ ਕਿ ਇਹਨਾਂ ਨੂੰ ਸਮਝਾਇਆ ਜਾਵੇ ਕਿਸ ਤਰੀਕੇ ਨਾਲ ਪ੍ਰੈਜ਼ੈਂਟ ਕਰਨਾ ਹੈ ਜੀ, ਕੀ ਕਰਨਾ ਹੈ ਜੀ। ਤੇ ਸਾਡੇ ਦੇਸ਼ ਦਾ ਜਿਹੜਾ ਭਵਿੱਖ ਹੈ ਜੀ, ਜਿਹੜੀਆਂ ਲੇਡੀਜ਼ ਨੇ ਜੀ, ਕੁਝ ਵੀ ਹੈ ਜੀ, ਇਹ ਬਹੁਤ ਮਜ਼ਾਕ ਦਾ ਪਾਤਰ ਬਣ ਰਹੀਆਂ ਨੇ ਜੀ। ਲੋਕੀ ਹਰ ਕੋਈ ਮਜ਼ਾਕ ਕਰਕੇ ਚਲੇ ਜਾਂਦਾ ਜੀ ਇਹਨਾਂ ਨੂੰ। ਤੇ ਵੀਡੀਓਜ਼ ਬਣਾਉਂਦੀਆਂ, ਥੋੜੀ ਜਿਹੀ ਵੀਡੀਓ ਬਣਾਉਣ 'ਚ ਵੀ ਸੰਕੋਚ ਕਰਨ ਇਸ ਕਰਕੇ। ਤੇ ਨੰਬਰ ਦੋ, ਆਪਣਾ ਇਹ ਵੀ ਦੇਖਣ ਵੀ ਮੈਨੂੰ ਇਹ ਚੀਜ਼ਾਂ ਸਿਰਫ ਵਾਇਰਲ ਹੋਣਾ ਹੀ ਇੱਕ ਉਹ ਨਹੀਂ ਹੈ ਜੀ ਵੀ ਹਾਂ ਜੀ ਵਾਇਰਲ ਹੋ ਗਏ ਤਾਂ ਜਾਓ। ਇੱਦਾਂ ਆਪਣੀ ਵੀਡੀਓਜ਼ ਇਸ ਤਰੀਕੇ ਨਾਲ ਬਣਾਓ ਜੋ ਕਿ ਤੁਹਾਡੇ ਆਉਣ ਵਾਲੀ ਪੀੜ੍ਹੀਆਂ ਵੀ ਤੁਹਾਡੇ ਲਈ ਇੱਕ ਮਿਸਾਲ ਬਣੋ, ਆਪਣੀ ਵੀਡੀਓ ਆਪਣੇ ਬੱਚਿਆਂ ਲਈ ਮਿਸਾਲ ਬਣੋ। ਇਹ ਨਾ ਹੋਵੇ ਵੀ ਅਸੀਂ ਇਸ ਤਰ੍ਹਾਂ ਦੇ ਕਰਕੇ ਅਸੀਂ ਉਹ ਹੋ ਗਏ, ਇਹ ਨਹੀਂ ਹੈ ਜੀ। ਵੀਡੀਓ ਡਿਲੀਟ ਵੀ ਹੋ ਸਕਦੀ ਹੈ, ਸਭ ਕੁਝ ਹੋ ਸਕਦਾ, ਸੋਸ਼ਲ ਮੀਡੀਆ ਹੈ ਜੀ ਇਹ। ਤੇ ਅੱਜ ਮੈਂ ਆਪਣੀ ਜ਼ਿੰਦਗੀ ਦਾ ਇੱਕ ਇਹ ਸੱਚ ਬੋਲਣ ਜਾ ਰਹੀ ਹਾਂ ਕਿ ਮੈਂ ਹੋਰ ਧਰਮਾਂ ਨਾਲੋਂ ਕਹੂੰਗੀ ਥੋੜਾ ਜਿਹਾ ਹਿੰਦੂ ਧਰਮ ਦੇ ਜਿਹੜੇ ਰਿਸ਼ਤੇ ਨੇ ਜੀ, ਇਹ ਵਧੀਆ ਨਿਭ ਰਹੇ ਨੇ। ਇਹ ਮੇਰਾ ਓਪੀਨੀਅਨ ਹੈ, ਮੈਨੂੰ ਵੀਹ ਸਾਲ ਦਾ ਐਕਸਪੀਰੀਅੰਸ ਹੈ ਜੀ, ਤੇ ਮੈਂ ਹਿੰਦੂ ਧਰਮ ਦੇ ਰਿਸ਼ਤੇ ਟੁੱਟਦੇ ਨਹੀਂ ਦੇਖੇ। ਉਹਨਾਂ ਦੇ ਵਿੱਚ ਇੱਕ ਠਹਿਰਾਵ ਦੇਖਿਆ, ਇੱਕ ਰਿਸਪੈਕਟ ਦੇਖੀ ਹਸਬੈਂਡ ਵਾਈਫ ਦੀ। ਨਾ ਵਾਈਫ ਹਸਬੈਂਡ ਨੂੰ ਉੱਚਾ ਬੋਲਦੀ ਹੈ ਤੇ ਨਾ ਹੀ ਹਸਬੈਂਡ ਵਾਈਫ ਨੂੰ ਉੱਚਾ ਬੋਲਦਾ। ਮੈਂ ਉਹਨਾਂ ਦੇ ਵਿੱਚ ਜਿੰਨਾ ਕੁ ਮੈਂ ਆਪਣਾ ਆਲਾ ਦੁਆਲਾ ਅੱਜ ਤੱਕ ਕਵਰ ਕੀਤਾ ਹੈ, ਤੇ ਮੈਂ ਉਸ ਦੇ ਵਿੱਚ ਦੇਖਿਆ ਹੈ ਜੀ ਕਿ ਬਹੁਤ ਸਾਡਿਆਂ ਰਿਸ਼ਤਿਆਂ ਨਾਲੋਂ ਉਹਨਾਂ ਦੇ ਰਿਸ਼ਤੇ ਬਹੁਤ ਵਧੀਆ ਨਿਭਦੇ ਨੇ। ਕਿਉਂ ਨਿਭਦੇ ਨੇ ਜੀ? ਕਿਉਂਕਿ ਉਹਨਾਂ ਦੇ ਵਿੱਚ ਇੱਕ ਆਪਣੇ ਬਚਨਾਂ ਨੂੰ ਲੈ ਕੇ ਇੱਕ ਰਿਸਪੈਕਟ ਹੁੰਦੀ ਹੈ ਜੀ। ਸਾਡੇ ਸਿੱਖ ਧਰਮ ਦੇ ਵਿੱਚ ਇਹ ਹੈ ਜੀ, ਸਿੱਖ ਧਰਮ ਦੇ ਵਿੱਚ ਆਨੰਦ ਕਾਰਜ ਲੈ ਕੇ ਕੁੜੀਆਂ ਮੈਂ ਤਲਾਕ ਲੈਂਦੀਆਂ ਦੇਖੀਆਂ ਨੇ। ਉਹ ਮੁੰਡਿਆਂ ਦੇ ਨੈਗੇਟਿਵ ਪੁਆਇੰਟ ਗਿਣਦੀਆਂ ਨੇ, ਮੁੰਡੇ ਕੁੜੀਆਂ ਦੇ ਨੈਗੇਟਿਵ ਪੁਆਇੰਟ ਗਿਣਦੇ ਨੇ। ਉਹ ਆਪਣੇ ਉਸ ਚੀਜ਼ ਨੂੰ ਭੁੱਲ ਜਾਂਦੇ ਨੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ ਅਸੀਂ ਲਾਵਾਂ ਲਈਆਂ ਨੇ ਜਾਂ ਉਹਨਾਂ ਦੇ ਅਸੀਂ ਹੁਕਮ ਦੇ ਅਨੁਸਾਰ ਚੱਲਣਾ ਹੈ। ਉਹ ਚੀਜ਼ ਸ਼ਾਇਦ ਕਿਤੇ ਨਾ ਕਿਤੇ ਉਹ ਤਾਂ ਭੁੱਲ ਭੁੱਲ ਹੀ ਜਾਂਦੇ ਨੇ, ਰਿਸ਼ਤੇਦਾਰ ਵੀ ਭੁੱਲ ਜਾਂਦੇ ਨੇ, ਸਾਰੇ ਭੁੱਲ ਜਾਂਦੇ ਨੇ ਤਕਰੀਬਨ ਜੀ। ਰਿਸ਼ਤੇ ਨਿਭਾਉਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਚਰਨਾਂ 'ਚ ਬੈਠ ਕੇ ਇੱਕ ਬਚਨ ਕਰਨਾ ਬਹੁਤ ਬੜੀ ਗੱਲ ਹੈ ਜੀ ਇਹ। ਪਹਿਲੀ ਗੱਲ ਤਾਂ ਮੈਂ ਸਾਡੇ ਆਪਣੇ ਦੇਸ਼ ਦੇ ਲੋਕਾਂ ਨੂੰ ਕਹੂੰਗੀ ਜੀ, ਕਿਹਦਾ ਕਿਹਦਾ ਆਪਾਂ ਸਮਝਾਈਏ ਮੇਰੀ ਸਮਝ ਵਿੱਚ ਨਹੀਂ। ਮੈਂ ਇੱਕ ਵੀਡੀਓ ਜ਼ਰੂਰ ਪਾ ਕੇ ਦੱਸਣਾ ਚਾਹੂੰਗੀ ਜੀ ਕਿ ਵੀ ਜਦੋਂ ਬਰਾਤ ਚੜ੍ਹਦੀ ਹੈ, ਜਦੋਂ ਬਰਾਤ ਲੈ ਕੇ ਜਾਂਦੇ ਹੋ ਜੀ ਤੁਸੀਂ ਧੀਆਂ ਭੈਣਾਂ ਦੀ, ਪਹਿਲਾਂ ਤੁਸੀਂ ਉਹ ਪੜਤਾਲ ਕਰ ਲਿਆ ਕਰੋ, ਬਾਅਦ ਦੇ ਵਿੱਚ ਤੁਸੀਂ ਆਈਆਂ ਹੋਈਆਂ ਵਿਆਹੀਆਂ ਹੋਈਆਂ ਧੀਆਂ ਭੈਣਾਂ ਤੋਂ ਉਂਗਲੀਆਂ ਚੱਕਦੇ ਹੋ ਜੀ। ਧੀਆਂ ਭੈਣਾਂ ਨੂੰ ਵੀ ਚਾਹੀਦਾ ਹੈ ਜੀ ਕਿ ਵੀ ਆਪਣਾ ਪੂਰਾ ਪਰਫੈਕਟ ਸਹੀ ਤਰੀਕੇ ਨਾਲ ਰਿਸ਼ਤਾ ਨਿਭਾਉਣ, ਮਾਂ ਨੂੰ ਮਾਂ, ਸੱਸ ਨੂੰ ਸੱਸ, ਸਹੁਰੇ ਨੂੰ ਸਹੁਰਾ ਸਮਝਣ ਅਤੇ ਪਤੀ ਨੂੰ ਪਤੀ ਦੀ ਇੱਜ਼ਤ ਦੇਣ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹੀ ਦੱਸਿਆ ਗਿਆ ਜੀ ਕਿ ਵੀ ਆਪਣਾ ਜੋ ਬਚਨ ਹੈ ਜੀ ਉਹ ਪੂਰੇ ਨਿਭਾਓ। ਹਿੰਦੂ ਧਰਮਾਂ ਦੇ ਮੁਤਾਬਕ ਮੈਂ ਦੇਖਿਆ ਜੀ, ਹਿੰਦੂ ਧਰਮਾਂ ਦੇ ਰਿਸ਼ਤੇ ਜ਼ਿਆਦਾ ਨਿਭਦੇ ਨੇ ਜੀ। ਉੱਥੇ ਉਹਨਾਂ ਦੇ ਜੋ ਫੇਰੇ ਹੈ ਜੀ ਉਹ ਤੜਕੇ ਚਾਰ ਵਜੇ ਹੁੰਦੇ ਨੇ। ਉਹਨਾਂ ਦਾ ਸਹੀ ਸਮਾਂ ਹੈ ਜੀ ਤੜਕੇ ਚਾਰ ਵਜੇ ਸਾਰੇ ਦੇਵੀ ਦੇਵਤੇ ਪ੍ਰਗਟ ਹੋਏ ਵੀ ਹੁੰਦੇ ਨੇ, ਸਾਰੇ ਉੱਠੇ, ਮਤਲਬ ਕਿ ਉਸ ਟਾਈਮ ਪ੍ਰਭਾਤ ਪ੍ਰਭਾਤ ਦਾ ਟਾਈਮ ਹੁੰਦਾ ਜੀ। ਉਸ ਟਾਈਮ ਸਾਰਾ ਮਾਹੌਲ ਸ਼ਾਂਤ ਹੁੰਦਾ ਜੀ, ਬਹੁਤ ਵਧੀਆ ਮਾਹੌਲ ਹੁੰਦਾ ਜੀ। ਉਸ ਟਾਈਮ ਉਹਨਾਂ ਦੇ ਫੇਰੇ ਕੀਤੇ ਜਾਂਦੇ ਨੇ ਤਾਂ ਕਿ ਦੇਵੀ ਦੇਵਤੇ ਸਾਰੇ ਸਾਕਸ਼ਾਤ ਸਾਰੇ ਹੀ ਆ ਕੇ ਉਹਨਾਂ ਨੂੰ ਆਸ਼ੀਰਵਾਦ ਆਪਣਾ ਦੇਣ। ਸਾਡੇ ਰਿਸ਼ਤਿਆਂ ਦੇ ਵਿੱਚ ਕੀ ਚੱਲਦਾ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਬਰਾਤ ਹੀ ਬਹੁਤ ਲੇਟ ਹੁੰਦੀ ਹੈ ਜੀ। ਸਹੀ ਸਮਾਂ ਸਾਡਾ ਵੀ ਆਨੰਦ ਕਾਰਜਾਂ ਦਾ ਸਵੇਰ ਟਾਈਮ ਦਾ ਹੀ ਹੈ ਜੀ। ਅਤੇ ਅੱਜ ਕੱਲ੍ਹ ਪਾਠੀ ਸਾਹਿਬਾਨ ਵਿਚਾਰਾ ਮਿੰਨਤਾਂ ਕਰਦਾ ਰਹਿ ਜਾਂਦਾ ਜੀ, ਬਰਾਤ ਨੂੰ ਜਲਦੀ ਬੁਲਾਓ, ਬਰਾਤ ਆਨੰਦ ਕਾਰਜ ਆਪਾਂ ਨੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕਰਨੇ ਨੇ ਜੀ। ਅਤੇ ਉਹ ਚੀਜ਼ਾਂ ਦਾ ਸਮਾਂ ਹੀ ਨਹੀਂ ਜੀ ਰਿਹਾ। ਸਾਡੇ ਲੋਕ ਕੀ ਕਰਦੇ ਨੇ ਜੀ, ਪਹਿਲਾਂ ਤਾਂ ਬਰਾਤ ਹੀ ਕਈ ਵਾਰੀ ਦਸ ਵਜੇ ਤੁਰਦੀ ਹੈ ਜੀ। ਜਦੋਂ ਬਰਾਤ ਦਸ ਵਜੇ ਤੁਰਦੀ ਹੈ ਤਾਂ ਉੱਥੇ ਜਾ ਕੇ ਤੁਸੀਂ ਰਸਤੇ ਦੇ ਵਿੱਚ ਹੀ ਆਪਾਂ ਇੰਨਾ ਡਰਿੰਕਾਂ ਵਗੈਰਾ ਕਰ ਲੈਂਦੇ ਹਾਂ ਜੀ, ਅਤੇ ਉਹ ਸੁਭਾਗੀ ਜੋੜੀ ਨੂੰ ਆਪਣਾ ਆਸ਼ੀਰਵਾਦ, ਆਪਣੇ ਦਿਲੋਂ ਜੋ ਵੀ ਰਿਸਪੈਕਟ ਹੈ, ਜੋ ਵੀ ਉਹਨਾਂ ਵਾਸਤੇ ਆਪਣਾ ਆਸ਼ੀਰਵਾਦ, ਉਹ ਤਾਂ ਅਸੀਂ ਦਿੰਦੇ ਨਹੀਂ ਜੀ ਹੈਗੇ। ਜਾ ਕੇ ਅਸੀਂ ਨੈਗੇਟਿਵ ਚੀਜ਼ਾਂ ਦੇਖਣ ਲੱਗ ਜਾਂਦੇ ਹਾਂ ਜੀ, ਆਹ ਇਹਨਾਂ ਨੇ ਆਹ ਨਹੀਂ ਕਰਿਆ, ਇਹਨਾਂ ਨੇ ਉਹ ਨਹੀਂ ਕਰਿਆ, ਅਤੇ ਇਹ ਹੈ ਜਾਂ ਬਹੁਤ ਵਧੀਆ ਹੈ ਜੀ, ਉਹਨਾਂ ਦਾ ਵਿਆਹ ਬਹੁਤ ਚੰਗਾ ਸੀ, ਉਹਨਾਂ ਦਾ ਮਾੜਾ ਸੀ, ਇਹੀ ਦੇਖਣ ਜਾਂਦੇ ਅਸੀਂ, ਹੋਰ ਤਾਂ ਕੁਛ ਨਹੀਂ ਕਰਨ ਜਾਂਦੇ। ਨਾਲ ਜਾਣ ਦਾ ਇਹ ਮਤਲਬ ਨਹੀਂ ਹੁੰਦਾ ਜੀ, ਅਤੇ ਉਹਨਾਂ ਨੂੰ ਆਸ਼ੀਰਵਾਦ ਦੇਣਾ ਹੁੰਦਾ ਵੀ ਸਾਰੀ ਜ਼ਿੰਦਗੀ ਇਹਨਾਂ ਦੀ ਇੱਦਾਂ ਹੀ ਨਿਭੇ, ਵਧੀਆ ਨਿਭੇ। ਅਤੇ ਪਤਾ ਨਹੀਂ ਜੀ ਸਾਡੇ ਸਮਾਜ ਨੂੰ ਕੀ ਹੋ ਗਿਆ। ਅੱਜ ਕੱਲ੍ਹ ਦੇ ਵਿਆਹ ਏ ਜਿਹੜੇ ਜੀ ਸਿਰਫ ਇੱਕ ਇਹੀ ਰਹਿ ਗਿਆ ਵੀ ਬਸ ਕੱਪੜਾ ਲੀੜਾ ਰਹਿ ਗਿਆ, ਖਾਣਾ ਪੀਣਾ ਰਹਿ ਗਿਆ, ਜਾਂ ਬਸ ਡੀ ਜੇ ਵਗੈਰਾ ਰਹਿ ਗਏ ਜੀ। ਉਹਨਾਂ ਨੂੰ ਆਪਣਾ ਆਈਡਲ ਮੰਨਦੇ ਨੇ, ਗਾਣੇ ਲਾਉਣੇ, ਉਹ ਕਰਨਾ, ਵੋ ਕਰਨਾ। ਉਸ ਵਿੱਚ ਆਨੰਦ ਕਾਰਜਾਂ ਦਾ ਤਾਂ ਟਾਈਮ ਏ ਦਸ ਪੰਦਰਾਂ ਮਿੰਟ ਦਾ ਰੱਖਿਆ, ਫਟਾਫਟ ਕਰਕੇ ਜੀ ਤੁਸੀਂ ਆਨੰਦ ਕਾਰਜ ਤੁਸੀਂ ਲੈ ਕੇ ਆਓ, ਅਸੀਂ ਆਪਣਾ ਇੰਜੋਏ ਕਰਨਾ, ਇਹ ਕਰਨਾ, ਵੋ ਕਰਨਾ। ਇਹ ਚੀਜ਼ਾਂ 'ਤੇ ਹਟ ਕੇ ਵੀ ਇੱਕ ਜ਼ਿੰਦਗੀ ਹੈ ਜੀ। ਅਤੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਸ਼ੀਰਵਾਦ ਅਸੀਂ ਲੈਣਾ, ਅਸੀਂ ਤਾਂ ਕਈ ਤਾਂ ਦੇਗ ਦੇਖੇ ਜੀ, ਲੋਕ ਦੇਗ ਵੀ ਨਹੀਂ ਲੈਂਦੇ ਜੀ, ਉਸ ਫਟਾਫਟ ਬਾਹਰ ਆਉਂਦੇ ਨੇ, ਅਸੀਂ ਇਹ ਕਰਨਾ, ਅਸੀਂ ਵੋ ਕਰਨਾ ਹੈ ਜੀ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਜੀ। ਸਾਡੇ ਧਰਮਾਂ ਨੂੰ ਅਪ ਸਾਡੇ ਗੁਰੂਆਂ ਨੂੰ ਇੱਕ ਸਮਾਂ, ਸਾਡੇ ਗੁਰੂਆਂ ਨੇ ਇੱਕ ਸਾਨੂੰ ਸਮਾਂ ਬਖਸ਼ਿਆ ਜੀ, ਕਿਸ ਟਾਈਮ ਕਿਹੜਾ ਕੰਮ ਕਿਹੜਾ ਹੋਣਾ ਚਾਹੀਦਾ ਜੀ। ਉਹ ਸਮੇਂ ਦੇ ਮੁਤਾਬਕ ਤਾਂ ਅਸੀਂ ਚੱਲਦੇ ਹੀ ਨਹੀਂ ਜੀ।
ਅਤੇ ਬਾਕੀ ਰਹੀ ਗੱਲ ਹੈ ਜੀ ਆਪਣੇ ਹਿੰਦੂ ਧਰਮ ਦੀ, ਉਹਨਾਂ ਦੇ ਜਿਸ ਟਾਈਮ ਫੇਰੇ ਹੁੰਦੇ ਨੇ, ਮੈਂ ਦੇਖਿਆ ਹੈ ਜੀ, ਸਵੇਰ ਦਾ ਟਾਈਮ ਹੁੰਦਾ ਹੈ, ਉਸ ਟਾਈਮ ਪਤੀ ਨੂੰ ਬਚਨ ਕਰਵਾਏ ਜਾਂਦੇ ਨੇ, ਪਤਨੀ ਨੂੰ ਬਚਨ ਕਰਵਾਏ ਜਾਂਦੇ ਨੇ। ਸਾਡੇ ਸਿੱਖ ਧਰਮ ਦੇ ਵਿੱਚ ਵੀ ਹੁਕਮਨਾਮਾ ਦਿੱਤਾ ਜਾਂਦਾ ਹੈ ਜੀ। ਉਹ ਹੁਕਮਨਾਮਾ ਨਹੀਂ ਸੁਣਨਾ, ਉਹ ਹੁਕਮਨਾਮੇ ਨੂੰ ਉਹਦੇ 'ਤੇ ਅਮਲ ਨਹੀਂ ਕਰਨਾ। ਕਈ ਤਾਂ ਹੁਕਮਨਾਮਾ ਸੁਣਦੇ ਵੀ ਨਹੀਂ ਹੈ ਜੀ ਅਤੇ ਆਪਣਾ ਓਪੀਨੀਅਨ ਦੇਣਾ ਸ਼ੁਰੂ ਕਰ ਦਿੰਦੇ, ਚਲੋ ਚੱਲੀਏ ਫਟਾਫਟ, ਬਸ ਆਪਣਾ ਕਰੀਏ ਜੀ, ਦੇਖੀਏ ਆਪਣਾ ਜਾ ਕੇ ਆਪਣਾ ਖਾਈਏ ਪੀਏ, ਆਪਾਂ ਨੇ ਕਿਆ ਉਹ ਕਰਨਾ ਹੈ ਜੀ। ਅਤੇ ਮੇਰਾ ਇਹ ਕਹਿਣਾ ਹੈ ਜੀ ਕਿ ਵੀ ਆਪਣੇ ਧੀਆਂ ਭੈਣਾਂ ਨੂੰ ਸਮਝਾਓ, ਆਪਣੇ ਬੱਚਿਆਂ ਨੂੰ ਸਮਝਾਓ, ਸਮਝਾ ਕੇ ਭੇਜੋ ਜੀ। ਮੈਂ ਕੋਈ ਬਹੁਤ ਵੱਡੀ ਵਿਦਵਾਨ ਤਾਂ ਹੈ ਨਹੀਂ ਜੀ। ਮੈਨੂੰ ਜੋ ਬੁਰਾ ਲੱਗਿਆ ਮੈਂ ਉਹ ਤੁਹਾਡੇ ਨਾਲ ਸ਼ੇਅਰ ਕੀਤਾ। ਅਤੇ ਆਪਣੇ ਰਿਸ਼ਤਿਆਂ ਨੂੰ ਰਿਸ਼ਤੇ ਸਮਝੋ, ਰਿਸ਼ਤਿਆਂ ਨੂੰ ਨਿਭਾਓ, ਰਿਸ਼ਤਿਆਂ ਨੂੰ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰੋ, ਮੇਰਾ ਇਹੀ ਮੰਨਣਾ ਹੈ ਜੀ। ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਜੀ, thank you.